ਇੱਕ ਰਿਪੋਰਟ ਪਬਲਿਸ਼ ਹੋਈ ਸੀ, ਉਹਦੇ ਵਿੱਚ ਕਿਹਾ ਗਿਆ ਵੀ ਪੰਜਾਬ ਦੇ 10 ਜ਼ਿਲ੍ਹੇ ਇਹੋ ਜਿਹੇ ਨੇ ਜਿੱਥੇ ਪਾਣੀ ਬਿਲਕੁਲ ਖਤਮ ਹੋ ਚੁੱਕਿਆ ਤੇ ਜਿਹੜਾ ਪਾਣੀ ਬਚਿਆ ਉਹ ਗੰਧਲਾ ਹੋ ਚੁੱਕਿਆ, ਜਿਹਦੇ ਵਿੱਚ ਆਇਰਨ, ਫਲੋਰਾਈਡ, ਜ਼ਿੰਕ, ਯੂਰੇਨੀਅਮ ਵਰਗੇ ਖਤਰਨਾਕ ਤੱਤ ਨੇ। ਪੰਜਾਬ ਦੇ ਪਾਣੀ ਕਿੰਨੇ ਸਾਲਾਂ ਤੱਕ ਪੀਣ ਯੋਗ ਹੋਰ ਬਚਦਾ ਰਹਿ ਗਿਆ?
ਇਹ ਇੱਕ ਰਿਪੋਰਟ ਆਈ ਸੀ ਬਈ ਆਪਾਂ ਜੇ ਕਹੀਏ ਵੀ 26 ਆਪਾਂ ਪਾਣੀ ਕੱਢ ਰਹੇ ਹਾਂ ਤੇ 18 ਪਾ ਰਹੇ ਹਾਂ ਵਾਪਸ, ਉਹਦੇ 'ਚ 8 ਦਾ ਡਿਫਰੈਂਸ ਆ। ਉਹਦੇ ਲਈ ਸਾਇੰਸਦਾਨਾਂ ਨੇ ਕਿਹਾ ਸੀ ਵੀ ਤੁਹਾਡਾ 17 ਸਾਲਾਂ ਦਾ ਪਾਣੀ ਹੋ, ਇਹ 17 ਦੀ ਰਿਪੋਰਟ ਹੈ।
ਜੀ।
ਉਹਨੂੰ ਅੱਜ 5-7 ਸਾਲ ਹੋ ਗਏ, ਤੋਂ ਤਕਰੀਬਨ 14 ਸਾਲ ਦਾ ਪਾਣੀ ਪੀਣ ਯੋਗ ਬਚਿਆ। ਹੁਣ ਪਾਣੀ ਦੀ ਆਪਾਂ ਲਿਹਾਜ਼ ਨਾਲ ਸੋਚੀਏ, ਪਾਣੀ ਕਿੱਥੋਂ ਆਉਂਦਾ? ਪਾਣੀ ਵਰਖਾ ਤੋਂ ਆਉਂਦਾ, ਪਾਣੀ ਦਰਿਆਵਾਂ ਚ ਆਉਂਦਾ ਤੇ ਪਾਣੀ ਧਰਤੀ ਹੇਠਲਾ। ਹੁਣ ਗਰਾਊਂਡ ਵਾਟਰ ਦੇ ਵਿੱਚ ਤੁਸੀਂ ਪੜ੍ਹਿਆ ਹੋਣਾ ਵਜ਼ੀਰੇ ਆਲਾ ਮੋਰਚੇ ਦੇ ਵਿੱਚ, ਉਹ ਪਤਾ ਲੱਗ ਗਿਆ, ਆਪਣਾ Punjab Pollution Control Board fail ਹੋ ਗਿਆ ਤੇ ਐਮਪੀ ਸਾਹਿਬ ਵੀ ਉਹਦੇ ਮੈਂਬਰ ਸੀ।
ਬਿਲਕੁਲ। ਜੀ।
ਤੇ ਲੇਕਿਨ ਸੈਂਟਰ ਪੋਲੂਸ਼ਨ ਇਹਨਾਂ ਨੇ ਰਿਪੋਰਟਾਂ ਦਿੱਤੀਆਂ ਜੀ, ਕੋਈ ਪਾਣੀ ਧਰਤੀ ਨਹੀਂ ਪਾ ਰਹੇ ਇਹ। ਇਹ 45 ਪਿੰਡਾਂ ਦੇ ਲੋਕ ਐਵੇਂ ਰੌਲਾ ਪਾ ਰਹੇ ਆ, ਇਹ ਤਾਂ ਕੁਦਰਤੀ ਆਫਤ ਹੈ, ਬਿਮਾਰੀਆਂ ਹੋ ਰਹੀਆਂ, ਇਹ ਤਾਂ ਪੀਲੇ ਰੰਗ ਦਾ ਥੱਲਿਓਂ ਆ ਰਿਹਾ ਆਪਣੇ ਆਪ ਹੀ। ਇਹਦਾ ਮਤਲਬ ਜਦੋਂ ਰਿਪੋਰਟ ਸਹੀ ਹੋਵੇ ਤਾਂ ਇਹਦਾ ਮਤਲਬ ਇਹੀ ਹੋਊਗਾ ਨਾ। ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਨੇ ਉਹੀ ਆ ਕੇ ਫੜ ਲਿਆ। ਉਹਨਾਂ ਨੇ ਤਈਆ 'ਚ 16 ਬੋਰ ਫੜੇ।